ਆਓ ਦੋਸਤੋ, ਆਪਣੇ ਅੱਜ ਨੂੰ ਸੰਵਾਰੀਏ ਅਤੇ ਬੂਰੇ ਨੂੰ ਚੀਰਨ ਦੀ ਕੋਸ਼ਿਸ਼ ਨਾ ਕਰੀਏ। ਸਤਿ ਸ਼੍ਰੀ ਅਕਾਲ, ਮੈਂ ਕੁਲਦੀਪ ਗਿੱਲ ਅਤੇ ਤੁਹਾਡਾ ਸਭਨਾਂ ਦਾ ਸਵਾਗਤ ਹੈ ਸਾਹਿਤਕ ਸਫ਼ਰ 'ਚ। ਦੋਸਤੋ, ਡੇਲ ਕਾਰਨੇਗੀ ਦੀ ਕਿਤਾਬ ਚਿੰਤਾ ਛੱਡੋ ਸੁੱਖ ਨਾਲ ਜੀਓ ਦਾ ਲਾਸਟ ਪਾਰਟ ਹੈ ਬੁਰਾਦੇ ਨੂੰ ਚੀਰਨ ਦੀ ਕੋਸ਼ਿਸ਼ ਨਾ ਕਰੋ। ਦੋਸਤੋ, ਬੀਤਿਆ ਹੋਇਆ ਇੱਕ ਵੀ ਪਲ ਹਜ਼ਾਰਾਂ ਕੋਸ਼ਿਸ਼ਾਂ ਕਰਨ ਤੇ ਵੀ ਵਾਪਸ ਨਹੀਂ ਆਉਂਦਾ। ਬੀਤੇ ਵਕਤ 'ਚ ਜੋ ਘਟਨਾਵਾਂ ਵਾਪਰ ਚੁੱਕੀਆਂ ਹਨ, ਉਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ। ਰੱਬ ਦੀ ਬਣਾਈ ਇਸ ਧਰਤੀ ਤੇ ਬੀਤੇ ਨੂੰ ਉਸਾਰੂ ਬਣਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਹੋ ਚੁੱਕੀਆਂ ਗਲਤੀਆਂ ਦਾ ਸ਼ਾਂਤੀਪੂਰਵਕ ਵਿਸ਼ਲੇਸ਼ਣ ਕਰਕੇ ਉਹਨਾਂ ਤੋਂ ਸਬਕ ਸਿੱਖਿਆ ਜਾਵੇ ਤੇ ਫਿਰ ਉਹਨਾਂ ਨੂੰ ਭੁਲਾ ਦਿੱਤਾ ਜਾਵੇ। ਡੇਲ ਕਾਰਨੇਗੀ ਕਹਿੰਦੇ ਹਨ ਕਿ ਕੀ ਇਸ ਸੱਚ ਨੂੰ ਜਾਣਦਿਆਂ ਹੋਇਆਂ ਵੀ ਮੇਰੇ ਵਿੱਚ ਐਵੇਂ ਦੀ ਹਿੰਮਤ ਤੇ ਬੁੱਧੀ ਸੀ? ਇਸ ਪ੍ਰਸ਼ਨ ਦਾ ਉੱਤਰ ਦੇਣ ਦੇ ਲਈ ਮੈਂ ਤੁਹਾਨੂੰ ਆਪਣਾ ਇੱਕ ਤਜਰਬਾ ਦੱਸਦਾ ਹਾਂ ਕਿ ਕਿਸ ਤਰ੍ਹਾਂ ਮੈਂ ਤਿੰਨ ਲੱਖ ਡਾਲਰ ਗਵਾ ਲਏ। ਮੈਂ ਪ੍ਰੌੜ੍ਹ ਸਿੱਖਿਆ ਲਈ ਬੜੇ ਵੱਡੇ ਪੈਮਾਨੇ ਤੇ ਕੰਮ ਸ਼ੁਰੂ ਕੀਤਾ। ਕਈ ਸ਼ਹਿਰਾਂ 'ਚ ਬ੍ਰਾਂਚਾਂ ਖੋਲ੍ਹੀਆਂ, ਪ੍ਰਚਾਰ ਵਾਸਤੇ ਹਜ਼ਾਰਾਂ ਡਾਲਰ ਖਰਚ ਕੀਤੇ। ਮੈਂ ਆਪ ਪੜ੍ਹਾਉਣ ਵਿੱਚ ਇੰਨਾ ਮਸ਼ਰੂਫ ਸੀ ਕਿ ਮੇਰੇ ਕੋਲ ਫਾਈਨੈਂਸ਼ੀਅਲ ਆਸਪੈਕਟ ਤੇ ਸੋਚਣ ਦਾ ਟਾਈਮ ਹੀ ਨਹੀਂ ਸੀ। ਮੈਂ ਕਹਾਂਗਾ ਕਿ ਮੈਂ ਇੰਨਾ ਸਿੱਧਾ ਜਾਂ ਬੇਵਕੂਫ ਸੀ ਕਿ ਮੈਂ ਸੋਚਿਆ ਹੀ ਨਹੀਂ ਕਿ ਮੈਨੂੰ ਆਮਦਨ ਤੇ ਖਰਚੇ ਦੀ ਦੇਖਭਾਲ ਵਾਸਤੇ ਇੱਕ ਇੰਟੈਲੀਜੈਂਟ ਬਿਜ਼ਨਸ ਮੈਨੇਜਰ ਦੀ ਜ਼ਰੂਰਤ ਸੀ। ਮੈਨੂੰ ਤਕਰੀਬਨ ਇੱਕ ਸਾਲ ਬਾਅਦ ਇਸ ਗੱਲ ਦਾ ਅਹਿਸਾਸ ਹੋਇਆ ਕਿ ਖਰਚ ਦੇ ਮੁਕਾਬਲੇ ਸਾਡੀ ਆਮਦਨੀ ਬਹੁਤ ਹੀ ਘੱਟ ਸੀ। ਸੱਚਾਈ ਦਾ ਪਤਾ ਲੱਗਣ ਤੇ ਮੈਨੂੰ ਦੋ ਕੰਮ ਕਰਨੇ ਚਾਹੀਦੇ ਸੀ। ਇੱਕ ਤਾਂ ਮੈਨੂੰ ਇਹ ਸਮਝ ਹੋਣੀ ਚਾਹੀਦੀ ਸੀ ਕਿ ਮੈਂ ਉਹ ਕਰਾਂ ਜੋ ਜਾਰਜ ਕਾਰਵਰ ਵਾਸ਼ਿੰਗਟਨ ਨੇ ਕੀਤਾ ਸੀ, ਜਦੋਂ ਬੈਂਕ ਕ੍ਰੈਸ਼ ਵਿੱਚ ਉਸਦੇ ਜੀਵਨ ਦੀ ਸਾਰੀ ਕਮਾਈ ਚਾਲੀ ਹਜ਼ਾਰ ਡਾਲਰ ਡੁੱਬ ਗਏ ਸੀ। ਕਿਸੇ ਨੇ ਉਸ ਨੂੰ ਪੁੱਛਿਆ ਕਿ ਉਹ ਜਾਣਦਾ ਹੈ ਕਿ ਉਹ ਬੈਂਕਰਪਟ ਯਾਨੀ ਦੀਵਾਲੀਆ ਹੋ ਗਿਆ, ਤਾਂ ਉਹਨੇ ਕਿਹਾ ਸੀ, ਹਾਂ ਮੈਂ ਸੁਣਿਆ। ਉਹਨੇ ਆਪਣੇ ਦਿਮਾਗ 'ਚੋਂ ਉਹ ਨੁਕਸਾਨ ਇੰਜ ਮਿਟਾ ਦਿੱਤਾ ਜਿਵੇਂ ਆਪਾਂ ਕਿਸੇ ਗਲਤ ਲਿਖੇ ਹੋਏ ਸ਼ਬਦ ਨੂੰ ਇਰੇਜ਼ ਕਰ ਦਿੰਦੇ ਹਾਂ। ਉਸਨੇ ਮੁੜ ਕੇ ਕਦੀ ਉਸ ਦਾ ਜ਼ਿਕਰ ਨਹੀਂ ਕੀਤਾ। ਦੂਸਰੀ ਗੱਲ, ਮੈਨੂੰ ਆਪਣੀਆਂ ਗਲਤੀਆਂ ਦਾ ਐਨਾਲਿਸਿਸ ਯਾਨੀ ਵਿਸ਼ਲੇਸ਼ਣ ਕਰਕੇ ਉਹਨਾਂ ਤੋਂ ਸਬਕ ਸਿੱਖਣਾ ਚਾਹੀਦਾ ਸੀ, ਪਰ ਮੈਂ ਦੋਵੇਂ ਹੀ ਗੱਲਾਂ ਨਾ ਕੀਤੀਆਂ ਤੇ ਚਿੰਤਾ ਦੀ ਨਾ ਮੁੱਕਣ ਵਾਲੀ ਘੁੰਮਣ ਘੇਰੀ 'ਚ ਪੈ ਗਿਆ। ਮਹੀਨਿਆਂ ਬੱਧੀ ਮੈਂ ਬੌਂਦਲਿਆ ਰਿਹਾ। ਮੇਰੀਆਂ ਰਾਤਾਂ ਦੀ ਨੀਂਦ ਹਰਾਮ ਹੋ ਗਈ। ਮੇਰੀ ਸਿਹਤ ਡਾਊਨ ਹੋ ਗਈ। ਆਪਣੀ ਗਲਤੀ ਤੋਂ ਸਿੱਖਣ ਦੀ ਬਜਾਏ ਮੈਂ ਦੁਬਾਰਾ ਉਹੀ ਕੰਮ ਛੋਟੇ ਲੈਵਲ ਤੇ ਸ਼ੁਰੂ ਕਰ ਲਿਆ। ਇਸ ਬੇਵਕੂਫੀ ਨੂੰ ਕਬੂਲਣਾ ਮੇਰੇ ਲਈ ਸ਼ਰਮਿੰਦਗੀ ਭਰਿਆ ਹੈ, ਪਰ ਮੈਂ ਬਹੁਤ ਪਹਿਲਾਂ ਇਹ ਸਮਝ ਗਿਆ ਸੀ ਕਿ ਵੀਹ ਬੰਦਿਆਂ ਨੂੰ ਇਹ ਸਿਖਾਉਣਾ ਸੌਖਾ ਹੈ ਕਿ ਕੀ ਠੀਕ ਹੈ, ਪਰ ਉਹਨਾਂ ਵੀਹਾਂ ਵਿੱਚੋਂ ਆਪ ਇੱਕ ਹੋਣਾ ਔਖਾ ਹੈ। ਡੇਲ ਕਾਰਨੇਗੀ ਕਹਿੰਦੇ ਹਨ ਕਿ ਕਾਸ਼ ਮੈਨੂੰ ਵੀ ਨਿਊਯਾਰਕ ਵਿੱਚ ਜਾਰਜ ਵਾਸ਼ਿੰਗਟਨ ਹਾਈ ਸਕੂਲ 'ਚ ਡਾਕਟਰ ਪੌਲ ਬ੍ਰੈਂਡਵਾਈਨ ਦੇ ਅੰਡਰ ਪੜ੍ਹਨ ਦਾ ਮੌਕਾ ਮਿਲਦਾ, ਜਿਨ੍ਹਾਂ ਨੇ ਐਲਨ ਸਾਉਂਡਰਸ ਨੂੰ ਪੜ੍ਹਾਇਆ ਸੀ। ਐਲਨ ਨੇ ਡੇਲ ਨੂੰ ਦੱਸਿਆ ਕਿ ਡਾਕਟਰ ਪੌਲ ਨੇ ਉਹਨਾਂ ਦੀ ਕਲਾਸ ਨੂੰ ਜੀਵਨ ਦਾ ਇਹ ਬਹੁਮੁੱਲਾ ਸਬਕ ਸਿਖਾਇਆ ਸੀ। ਐਲਨ ਦੱਸਦਾ ਹੈ ਕਿ ਮੈਂ ਉਦੋਂ ਟੀਨੇਜਰ ਹੀ ਸਾਂ ਮੈਂ ਬੜਾ ਚਿੰਤਿਤ ਰਹਿੰਦਾ ਸੀ। ਮੈਂ ਆਪਣੀਆਂ ਗਲਤੀਆਂ ਬਾਰੇ ਸੋਚ-ਸੋਚ ਕੇ ਖਿਝਦਾ ਅਤੇ ਘਬਰਾਉਂਦਾ ਰਹਿੰਦਾ ਸੀ। ਇਹ ਸੋਚ ਕੇ ਕਿ ਮੈਂ ਪਾਸ ਨਹੀਂ ਹੋ ਸਕਦਾ, ਮੈਂ ਰਾਤਾਂ ਨੂੰ ਆਪਣੇ ਨਹੁੰ ਟੁੱਕਦਾ ਅਤੇ ਰਾਤਾਂ ਨੂੰ ਜਾਗਦਾ ਰਹਿੰਦਾ ਸੀ। ਕੋਈ ਕੰਮ ਕਰਨ ਤੋਂ ਬਾਅਦ ਮੈਂ ਹਮੇਸ਼ਾ ਇਹ ਸੋਚ ਕੇ ਪਰੇਸ਼ਾਨ ਹੁੰਦਾ ਰਹਿੰਦਾ ਕਿ ਮੈਨੂੰ ਉਹ ਕੰਮ ਨੂੰ ਦੂਸਰੇ ਤਰੀਕੇ ਨਾਲ ਕਰਨਾ ਚਾਹੀਦਾ ਸੀ। ਕਿਸੇ ਨੂੰ ਵੀ ਕੋਈ ਗੱਲ ਕਹਿਣ ਤੋਂ ਬਾਅਦ ਮੈਂ ਸੋਚਦਾ, ਕਾਸ਼ ਮੈਂ ਇਹ ਗੱਲ ਹੋਰ ਚੰਗੀ ਤਰ੍ਹਾਂ ਕਹਿੰਦਾ। ਇੱਕ ਦਿਨ ਸਾਡੀ ਕਲਾਸ ਸਾਇੰਸ ਲੈਬ 'ਚ ਸੀ। ਡਾਕਟਰ ਪੌਲ ਬ੍ਰੈਂਡਵਾਈਨ ਕਲਾਸ 'ਚ ਆਏ। ਉਹਨਾਂ ਦੇ ਹੱਥ 'ਚ ਦੁੱਧ ਦੀ ਇੱਕ ਬੋਤਲ ਸੀ, ਜਿਹੜੀ ਉਹਨਾਂ ਨੇ ਆਪਣੇ ਟੇਬਲ ਤੇ ਰੱਖ ਦਿੱਤੀ। ਅਸੀਂ ਸਾਰੇ ਹੈਰਾਨ ਸਾਂ ਕਿ ਹਾਈਜੀਨ ਦੀ ਕਲਾਸ ਵਿੱਚ ਡਾਕਟਰ ਪੌਲ ਇਸ ਨਾਲ ਕੀ ਸਿਖਾਉਣਗੇ। ਅਚਾਨਕ ਡਾਕਟਰ ਪੌਲ ਉੱਠੇ। ਉਹਨਾਂ ਨੇ ਹੱਥ ਮਾਰ ਕੇ ਬੋਤਲ ਸਿੰਕ ਵਿੱਚ ਸੁੱਟ ਦਿੱਤੀ ਅਤੇ ਉੱਚੀ ਆਵਾਜ਼ 'ਚ ਕਿਹਾ, "Don't cry over spilt milk." ਡੁੱਲ੍ਹੇ ਦੁੱਧ ਲਈ ਹੰਝੂ ਨਾ ਵਹਾਓ। ਫਿਰ ਡਾਕਟਰ ਪੌਲ ਨੇ ਸਾਨੂੰ ਸਾਰਿਆਂ ਨੂੰ ਸਿੰਕ ਦੇ ਕੋਲ ਬੁਲਾਇਆ ਅਤੇ ਕਿਹਾ, ਧਿਆਨ ਨਾਲ ਦੇਖੋ, ਕਿਉਂਕਿ ਮੈਂ ਚਾਹੁੰਦਾ ਕਿ ਤੁਸੀਂ ਇਹ ਸਬਕ ਸਾਰੀ ਉਮਰ ਯਾਦ ਰੱਖੋ। ਦੁੱਧ ਡੁੱਲ੍ਹ ਗਿਆ। ਹੁਣ ਜੋ ਮਰਜ਼ੀ ਕੀਤਾ ਜਾਵੇ, ਉਹਦੀ ਇੱਕ ਬੂੰਦ ਵੀ ਵਾਪਸ ਨਹੀਂ ਆ ਸਕਦੀ। ਥੋੜ੍ਹੀ ਜਿਹੀ ਸਮਝਦਾਰੀ ਨਾਲ ਉਹ ਦੁੱਧ ਬਚਾਇਆ ਜਾ ਸਕਦਾ ਸੀ, ਪਰ ਹੁਣ ਸਮਝਦਾਰੀ ਇਸੇ ਵਿੱਚ ਹੈ ਕਿ ਅਸੀਂ ਡੁੱਲ੍ਹੇ ਦੁੱਧ ਨੂੰ ਭੁੱਲ ਕੇ ਅੱਗੇ ਵਧੀਏ। ਉਸ ਛੋਟੇ ਜਿਹੇ ਪ੍ਰੈਕਟੀਕਲ ਨੇ ਮੈਨੂੰ ਜੀਵਨ ਦਾ ਜੋ ਗਿਆਨ ਦਿੱਤਾ, ਉਹ ਹੋਰ ਕਿਸੇ ਸਬਜੈਕਟ ਨੇ ਨਹੀਂ ਦਿੱਤਾ। ਡੇਲ ਕਾਰਨੇਗੀ ਕਹਿੰਦਾ ਹੈ ਕਿ ਕੁਝ ਪਾਠਕ ਕਹਿਣਗੇ ਕਿ ਇਹ ਤਾਂ ਪੁਰਾਣਾ ਮੁਹਾਵਰਾ ਹੈ, ਕਈ ਵਾਰੀ ਸੁਣਿਆ, ਤੁਸੀਂ ਨਵਾਂ ਕੀ ਦੱਸ ਰਹੇ ਹੋ? ਪਰ ਮੈਂ ਜਾਣਦਾ ਕਿ ਇਹ ਪੁਰਾਣੀਆਂ ਕਹਾਵਤਾਂ ਤੇ ਮੁਹਾਵਰਿਆਂ ਵਿੱਚ ਸਦੀਆਂ ਦੀ ਜੀਵਨ ਜਾਂਚ ਦੀ ਸਮਝ ਦਾ ਨਿਚੋੜ ਹੈ, ਜਿਹੜਾ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਪੁੱਜਦਾ ਹੈ। ਇਹ ਸਦੀਆਂ ਦੇ ਤਜਰਬਿਆਂ ਦੀ ਦੇਣ ਹੈ, ਪਰ ਗਿਆਨ ਦਾ ਜਿੰਨਾ ਚਿਰ ਉਪਯੋਗ ਨਾ ਕੀਤਾ ਜਾਏ, ਯਾਨੀ ਜਦੋਂ ਤੱਕ ਨੌਲੇਜ ਨੂੰ ਯੂਜ਼ ਨਾ ਕੀਤਾ ਜਾਵੇ, ਉਹ ਸਟਰੈਂਥ ਯਾਨੀ ਸ਼ਕਤੀ ਨਹੀਂ ਬਣ ਸਕਦਾ। ਜੇ ਅਸੀਂ ਪੁਰਾਣੀਆਂ ਕਹਾਵਤਾਂ ਤੇ ਮੁਹਾਵਰੇ ਆਪਣੇ ਜੀਵਨ 'ਚ ਵਰਤੀਏ ਤਾਂ ਅਸੀਂ ਚਿੰਤਾ ਰਹਿਤ, ਖੁਸ਼ੀਆਂ ਭਰਿਆ ਸੰਪੂਰਨ ਜੀਵਨ ਜੀ ਸਕਦੇ ਹਾਂ। ਦੋਸਤੋ, ਕਈ ਮੁਹਾਵਰਿਆਂ, ਅਖਾਣਾਂ, ਕਹਾਵਤਾਂ ਅਤੇ ਦੋਹਿਆਂ ਵਿੱਚ ਤਾਂ ਸੱਚਮੁੱਚ ਹੀ ਕੁੱਜੇ ਵਿੱਚ ਸਮੁੰਦਰ ਬੰਦ ਕਰਨ ਵਾਲੀ ਗੱਲ ਹੁੰਦੀ ਹੈ। ਇਸੇ ਲਈ ਮੈਨੂੰ ਵੀ ਮੁਹਾਵਰੇ ਬੜੇ ਪਸੰਦ ਨੇ ਅਤੇ ਮੈਨੂੰ ਰੋਜ਼ਮਰਰਾ ਦੀ ਜ਼ਿੰਦਗੀ 'ਚ ਇਹ ਯੂਜ਼ ਕਰਨੇ ਵੀ ਬੜੇ ਚੰਗੇ ਲੱਗਦੇ ਨੇ। ਤੁਹਾਡੇ ਵਿੱਚੋਂ ਕਿਸ-ਕਿਸ ਨੂੰ ਮੁਹਾਵਰੇ, ਅਖਾਣ ਅਤੇ ਕਹਾਵਤਾਂ ਵਧੀਆ ਲੱਗਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਆਪਣੇ ਪਸੰਦੀਦਾ ਮੁਹਾਵਰੇ ਵੀ ਕਮੈਂਟ ਬਾਕਸ 'ਚ ਲਿਖ ਦੇਣਾ। ਇਸ ਲੇਖ ਦਾ ਮੰਤਵ ਤੁਹਾਨੂੰ ਕੁਝ ਨਵਾਂ ਦੱਸਣਾ ਬੇਸ਼ੱਕ ਨਾ ਹੋਵੇ, ਪਰ ਤੁਹਾਨੂੰ ਇਹ ਯਾਦ ਕਰਵਾਉਣਾ ਹੈ ਕਿ ਜੋ ਤੁਸੀਂ ਪਹਿਲਾਂ ਹੀ ਜਾਣਦੇ ਹੋ, ਉਸ ਨੂੰ ਆਪਣੇ ਜੀਵਨ ਵਿੱਚ ਉਪਯੋਗ ਕਰਕੇ ਉਸ ਨੂੰ ਸ਼ਕਤੀ ਜਾਂ ਸਟਰੈਂਥ ਬਣਾਓ। ਫਰੈਂਕ ਫੁਲਰ ਸ਼ੈਡ ਨੂੰ ਪੁਰਾਣੀ ਸੱਚਾਈ ਨੂੰ ਨਵੇਂ ਢੰਗ ਨਾਲ ਕਹਿਣ ਦੀ ਮੁਹਾਰਤ ਸੀ। ਜਦੋਂ ਫਿਲੇਡੈਲਫੀਆ ਵਾਲਟਨ ਦਾ ਐਡੀਟਰ ਸੀ ਤਾਂ ਇੱਕ ਕਾਲਜ ਦੇ ਸਟੂਡੈਂਟ ਦੇ ਸਾਹਮਣੇ ਉਹਨਾਂ ਨੇ ਪੁੱਛਿਆ, ਤੁਹਾਡੇ ਵਿੱਚੋਂ ਕਿੰਨਿਆਂ ਨੇ ਆਰੇ ਨਾਲ ਲੱਕੜਾਂ ਚੀਰੀਆਂ ਹਨ? ਮੈਨੂੰ ਆਪਣੇ ਹੱਥ ਦਿਖਾਓ। ਬਹੁਤਿਆਂ ਨੇ ਇੰਜ ਕੀਤਾ ਸੀ। ਹੁਣ ਦੱਸੋ ਕਿ ਬੁਰਾਦੇ ਯਾਨੀ ਲੱਕੜੀ ਦੇ ਬੂਰੇ ਨੂੰ ਕਿੰਨਿਆਂ ਨੇ ਚੀਰਿਆ? ਇੱਕ ਵੀ ਹੱਥ ਖੜ੍ਹਾ ਨਾ ਹੋਇਆ। ਬੇਸ਼ੱਕ ਤੁਸੀਂ ਬੂਰੇ ਨੂੰ ਨਹੀਂ ਚੀਰ ਸਕਦੇ, ਕਿਉਂਕਿ ਉਹ ਤਾਂ ਪਹਿਲਾਂ ਹੀ ਚੀਰਿਆ ਜਾ ਚੁੱਕਿਆ ਹੈ। ਸਾਡਾ ਪਾਸਟ ਵੀ ਇਸੇ ਤਰ੍ਹਾਂ ਹੀ ਹੈ। ਜਦੋਂ ਤੁਸੀਂ ਜੋ ਬੀਤ ਗਿਆ, ਜੋ ਖਤਮ ਹੋ ਗਿਆ, ਉਸ ਬਾਰੇ ਚਿੰਤਾ ਕਰਦੇ ਹੋ ਤਾਂ ਤੁਸੀਂ ਇੱਕ ਤਰ੍ਹਾਂ ਨਾਲ ਬੂਰੇ ਨੂੰ ਚੀਰਨ ਦੀ ਕੋਸ਼ਿਸ਼ ਕਰਦੇ ਹੋ।
ਬੁਰੇ ਨੂੰ ਚੀਰਨ ਦੀ ਕੋਸ਼ਿਸ਼ ਨਾ ਕਰੋ। ਸ਼ੇਕਸਪੀਅਰ ਕਹਿੰਦਾ ਹੈ, ਸਮਝਦਾਰ ਲੋਕ ਹੋ ਚੁੱਕੇ ਨੁਕਸਾਨ ਲਈ ਬੈਠ ਕੇ ਰੋਂਦੇ ਨਹੀਂ, ਉਹ ਤਰੀਕਾ ਲੱਭਦੇ ਨੇ ਜਿਸ ਨਾਲ ਨੁਕਸਾਨ ਨੂੰ ਠੀਕ ਕੀਤਾ ਜਾ ਸਕੇ। ਡੇਲ ਕਾਰਨੇਗੀ ਲਿਖਦਾ ਹੈ, ਜਦੋਂ ਮੈਂ ਹਿਸਟਰੀ ਤੇ ਬਾਇਓਗ੍ਰਾਫੀ ਪੜ੍ਹਦਾ ਤਾਂ ਲੋਕਾਂ ਨੂੰ ਡਿਫੀਕਲਟ ਸਿਚੁਏਸ਼ਨ 'ਚ ਦੇਖਦਾ ਤਾਂ ਮੈਂ ਇਸ ਗੱਲ ਤੋਂ ਬੜਾ ਪ੍ਰਭਾਵਿਤ ਹੁੰਨਾ ਕਿ ਕਿਸ ਤਰ੍ਹਾਂ ਕੁਝ ਲੋਕ ਆਪਣੀਆਂ ਚਿੰਤਾਵਾਂ ਤੇ ਜੀਵਨ 'ਚ ਹੋਣ ਵਾਲੀਆਂ ਦੁਖਦਾਈ ਘਟਨਾਵਾਂ ਨੂੰ ਭੁਲਾ ਕੇ ਖੁਸ਼ਨੁਮਾ ਜ਼ਿੰਦਗੀ ਜਿਉਂਦੇ ਹਨ। ਇੱਕ ਵਾਰ ਮੈਂ ਇੱਕ ਜੇਲ੍ਹ ਦੇਖਣ ਗਿਆ। ਮੈਨੂੰ ਇਹ ਦੇਖ ਕੇ ਬੜੀ ਹੈਰਾਨੀ ਹੋਈ ਕਿ ਉੱਥੋਂ ਦੇ ਕੈਦੀ ਲਗਭਗ ਓਨੇ ਹੀ ਖੁਸ਼ ਲੱਗਦੇ ਸਨ ਜਿੰਨੇ ਕਿ ਜੇਲ੍ਹ ਦੇ ਬਾਹਰ ਆਮ ਲੋਕ। ਮੈਂ ਜੇਲ੍ਹ ਦੇ ਵਾਰਡਨ ਨੂੰ ਇਸ ਗੱਲ ਬਾਰੇ ਪੁੱਛਿਆ ਤਾਂ ਉਹਨੇ ਦੱਸਿਆ ਕਿ ਜਦੋਂ ਅਪਰਾਧੀ ਇੱਥੇ ਆਉਂਦੇ ਹਨ, ਉਹ ਰੋਸ ਤੇ ਕੜਵਾਹਟ ਨਾਲ ਭਰੇ ਹੁੰਦੇ ਹਨ। ਜਿਹੜੇ ਸਮਝਦਾਰ ਹੁੰਦੇ ਨੇ, ਉਹ ਕੁਝ ਚਿਰ ਬਾਅਦ ਆਪਣੀ ਹੋਣੀ ਨਾਲ ਸਮਝੌਤਾ ਕਰ ਲੈਂਦੇ ਨੇ, ਫਿਰ ਜੀਵਨ ਨੂੰ ਉਸੇ ਮਾਹੌਲ ਵਿੱਚ ਠੀਕ ਤਰ੍ਹਾਂ ਜਿਉਂਦੇ ਨੇ। ਉਸ ਜੇਲ੍ਹ ਦਾ ਇੱਕ ਕੈਦੀ ਮਾਲੀ ਸੀ। ਉਹ ਸਬਜ਼ੀਆਂ ਤੇ ਫੁੱਲਾਂ ਦੇ ਪੌਦੇ ਲਾਉਂਦਾ ਹਮੇਸ਼ਾ ਗੁਣਗੁਣਾਉਂਦਾ ਰਹਿੰਦਾ ਸੀ। ਉਹ ਮਾਲੀ ਆਮ ਆਦਮੀਆਂ ਨਾਲੋਂ ਵੱਧ ਸਮਝਦਾਰ ਸੀ। ਉਹਨੂੰ ਇਹ ਸਮਝ ਸੀ ਕਿ ਬੁਰੇ ਨੂੰ ਚੀਰਨ ਦੀ ਕੋਸ਼ਿਸ਼ ਬੇਕਾਰ ਹੈ। ਅਸੀਂ ਸਾਰੇ ਗਲਤੀਆਂ ਤੇ ਮੂਰਖਤਾ ਕਰਦੇ ਹਾਂ, ਪਰ ਬੈਠ ਕੇ ਗਲਤੀਆਂ ਤੇ ਪਛਤਾਉਣ ਨਾਲੋਂ ਉਹਨਾਂ ਤੋਂ ਸਬਕ ਸਿੱਖ ਕੇ ਅੱਗੇ ਵਧਣ ਵਿੱਚ ਹੀ ਸਮਝਦਾਰੀ ਹੈ। ਦੋਸਤੋ, ਸਵਰਗ ਅਤੇ ਨਰਕ ਦੋਵੇਂ ਸਾਡੇ ਅੰਦਰ ਹੀ ਹਨ। ਸਾਡੀ ਮਾਨਸਿਕ ਅਵਸਥਾ ਹੀ ਸਾਡੇ ਦੁੱਖਾਂ ਦਾ ਕਾਰਨ ਹੈ। ਕਿਸੇ ਚੀਜ਼ ਪ੍ਰਤੀ ਆਪਣਾ ਦ੍ਰਿਸ਼ਟੀਕੋਣ ਬਦਲ ਕੇ ਸਭ ਕੁਝ ਠੀਕ ਕੀਤਾ ਜਾ ਸਕਦਾ ਹੈ। ਸੋ ਅਸੀਂ ਆਪਣੇ ਮਨ ਨੂੰ ਕਾਬੂ ਕਰਕੇ ਹਾਲਾਤਾਂ ਤੇ ਵੀ ਕਾਬੂ ਪਾ ਸਕਦੇ ਹਾਂ। ਦੁਨੀਆ ਦੇ ਸਭ ਤੋਂ ਵੱਧ ਸਾਇੰਟੀਫਿਕ ਅਤੇ ਮਾਡਰਨ ਗ੍ਰੰਥ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਕਿਹਾ ਗਿਆ ਹੈ, ਮਨ ਜੀਤੈ ਜਗ ਜੀਤ। ਇਸ ਸੰਸਾਰ ਨੂੰ ਜਿੱਤਣ ਲਈ ਪਹਿਲਾਂ ਸਾਨੂੰ ਆਪਣਾ ਮਨ ਕਾਬੂ ਕਰਨਾ ਪੈਣਾ ਹੈ। ਦੋਸਤੋ, ਅੱਗੇ ਡੇਲ ਕਾਰਨੇਗੀ ਸਾਨੂੰ ਫਰੈਂਕ ਜੇ ਵਹੀਲ ਦੀ ਕਹਾਣੀ ਦੱਸਦੇ ਹਨ। ਫਰੈਂਕ ਡਿਪਰੈਸ਼ਨ ਦਾ ਸ਼ਿਕਾਰ ਸੀ। ਉਸ ਨੂੰ ਹਰ ਗੱਲ ਦੀ ਚਿੰਤਾ ਲੱਗੀ ਰਹਿੰਦੀ ਸੀ। ਆਪਣੇ ਦੁਬਲੇ ਪਤਲੇ ਹੋਣ ਦੀ ਚਿੰਤਾ, ਆਪਣੇ ਵਿਆਹ ਲਈ ਪੈਸੇ ਜਮ੍ਹਾਂ ਕਰਨ ਦੀ ਚਿੰਤਾ, ਜਿਸ ਲੜਕੀ ਨੂੰ ਉਹ ਚਾਹੁੰਦਾ ਸੀ ਉਸ ਦੇ ਹੱਥੋਂ ਨਿਕਲ ਜਾਣ ਦੀ ਚਿੰਤਾ। ਉਹਨੂੰ ਲੱਗਦਾ ਕਿ ਉਸ ਦੀ ਜ਼ਿੰਦਗੀ ਵਧੀਆ ਨਹੀਂ ਬੀਤ ਰਹੀ। ਉਹ ਸੋਚਦਾ, ਮੈਂ ਦੂਸਰੇ ਲੋਕਾਂ ਨੂੰ ਇੰਪ੍ਰੈਸ ਨਹੀਂ ਕਰ ਸਕਦਾ। ਆਪਣਾ ਕੰਮ ਚੰਗੀ ਤਰ੍ਹਾਂ ਨਾ ਕਰ ਸਕਣ ਕਰਕੇ ਮੈਨੂੰ ਆਪਣੀ ਜੌਬ ਛੱਡਣੀ ਪਈ। ਸਟ੍ਰੈਸ ਵਧਣ ਕਾਰਨ ਮੈਂ ਬਿਲਕੁਲ ਟੁੱਟ ਗਿਆ ਅਤੇ ਮੈਂ ਬਹੁਤ ਦੁਖੀ ਰਹਿਣ ਲੱਗਿਆ। ਦੋਸਤੋ, ਮਾਨਸਿਕ ਪੀੜ ਸਰੀਰਕ ਪੀੜ ਨਾਲੋਂ ਕਿਤੇ ਵੱਧ ਦੁਖਦਾਈ ਹੁੰਦੀ ਹੈ। ਮਾਨਸਿਕ ਰੋਗੀ ਹੋਣ ਦੇ ਕਾਰਨ ਮੈਂ ਕਿਸੇ ਨਾਲ ਗੱਲ ਵੀ ਨਹੀਂ ਕਰ ਸਕਦਾ ਸੀ। ਮੇਰੇ ਵਿਚਾਰ ਮੇਰੇ ਕੰਟਰੋਲ ਵਿੱਚ ਨਹੀਂ ਸਨ। ਮੈਂ ਡਰਿਆ ਜਿਹਾ ਰਹਿੰਦਾ। ਮਾਮੂਲੀ ਜਿਹੇ ਸ਼ੋਰ ਨਾਲ ਮੈਂ ਘਬਰਾ ਉੱਠਦਾ। ਮੈਂ ਹਰ ਇੱਕ ਤੋਂ ਆਪਣਾ ਮੂੰਹ ਲੁਕਾਉਂਦਾ ਰਹਿੰਦਾ ਅਤੇ ਬਿਨਾਂ ਗੱਲੋਂ ਹੀ ਰੋਣ ਲੱਗ ਪੈਂਦਾ। ਮੈਨੂੰ ਲੱਗਦਾ ਸਾਰੇ ਮੈਨੂੰ ਐਵੇਂ ਹੀ ਸਮਝਦੇ ਹਨ। ਮੇਰਾ ਜੀ ਕਰਦਾ ਮੈਂ ਨਦੀ 'ਚ ਛਾਲ ਮਾਰ ਕੇ ਮਰ ਜਾਵਾਂ। ਆਖਿਰ ਇਸ ਮਾਨਸਿਕ ਅਵਸਥਾ ਤੋਂ ਬਾਹਰ ਨਿਕਲਣ ਲਈ ਮੈਂ ਫਲੋਰੀਡਾ ਵਿਜ਼ਿਟ ਕਰਨ ਦਾ ਫੈਸਲਾ ਕੀਤਾ ਤਾਂ ਕਿ ਕਲਾਈਮੇਟ ਚੇਂਜ ਕਰਨ ਨਾਲ ਸ਼ਾਇਦ ਮੈਂ ਕੁਝ ਬੈਟਰ ਫੀਲ ਕਰ ਸਕਾਂ। ਜਦੋਂ ਮੈਂ ਘਰੋਂ ਨਿਕਲਣ ਲੱਗਿਆ ਤਾਂ ਮੇਰੇ ਪਾਪਾ ਨੇ ਮੈਨੂੰ ਇੱਕ ਚਿੱਠੀ ਇਹ ਕਹਿ ਕੇ ਦਿੱਤੀ ਕਿ ਮੈਂ ਇਸ ਨੂੰ ਫਲੋਰੀਡਾ ਪਹੁੰਚ ਕੇ ਹੀ ਖੋਲ੍ਹਾਂ। ਯਾਤਰੀਆਂ ਦੀ ਭੀੜ ਹੋਣ ਕਾਰਨ ਮੈਨੂੰ ਫਲੋਰੀਡਾ ਦੇ ਕਿਸੇ ਵੀ ਹੋਟਲ ਵਿੱਚ ਰਹਿਣ ਦੀ ਜਗ੍ਹਾ ਨਾ ਮਿਲੀ, ਸੋ ਮੈਂ ਇੱਕ ਗੈਰਾਜ ਵਿੱਚ ਸੌਣ ਦੀ ਥਾਂ ਕਿਰਾਏ ਤੇ ਲੈ ਲਈ। ਮੈਂ ਉੱਥੇ ਕੋਈ ਕੰਮ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਕੋਈ ਵੀ ਕੰਮ ਨਾ ਮਿਲਿਆ।
ਕੁਝ ਹੀ ਦਿਨਾਂ ਵਿੱਚ ਮੈਂ ਫਲੋਰੀਡਾ ਵਿੱਚ ਮੈਂ ਘਰ ਨਾਲੋਂ ਵੀ ਜ਼ਿਆਦਾ ਦੁਖੀ ਹੋ ਗਿਆ। ਮੈਂ ਇੱਕ ਦਿਨ ਵਿਹਲੇ ਬੈਠੇ ਨੇ ਪਿਤਾ ਜੀ ਵੱਲੋਂ ਦਿੱਤੀ ਚਿੱਠੀ ਖੋਲ੍ਹ ਲਈ। ਉਸ ਵਿੱਚ ਲਿਖਿਆ ਸੀ, ਪੁੱਤਰ, ਤੂੰ ਘਰ ਤੋਂ ਪੰਦਰਾਂ ਸੌ ਮੀਲ ਦੂਰ ਹੈ, ਫਿਰ ਵੀ ਤੈਨੂੰ ਆਪਣੀ ਇੱਥੇ ਦੀ ਅਤੇ ਉੱਥੋਂ ਦੀ ਹਾਲਤ ਵਿੱਚ ਕੋਈ ਵੀ ਅੰਤਰ ਮਹਿਸੂਸ ਨਹੀਂ ਹੋ ਰਿਹਾ ਹੈ ਨਾ? ਮੈਂ ਜਾਣਦਾ ਸੀ ਤੈਨੂੰ ਉੱਥੇ ਜਾ ਕੇ ਵੀ ਸ਼ਾਂਤੀ ਨਹੀਂ ਮਿਲੇਗੀ, ਕਿਉਂਕਿ ਤੂੰ ਆਪਣੇ ਨਾਲ ਉੱਥੇ ਵੀ ਉਹ ਚੀਜ਼ ਨਾਲ ਲੈ ਗਿਆ ਜਿਹੜੀ ਤੇਰੇ ਕਲੇਸ਼ ਦਾ ਕਾਰਨ ਹੈ, ਅਤੇ ਉਹ ਹੈ ਤੇਰੀ ਸਟੇਟ ਆਫ ਮਾਈਂਡ। ਬੇਟੇ, ਤੇਰੇ ਸਰੀਰ ਜਾਂ ਦਿਮਾਗ ਵਿੱਚ ਕੁਝ ਵੀ ਨਹੀਂ ਵਿਗੜਿਆ, ਤੇਰਾ ਮਾਈਂਡਸੈਟ ਹੀ ਤੇਰੇ ਦੁੱਖ ਦਾ ਮੂਲ ਕਾਰਨ ਹੈ। ਮਨੁੱਖ ਜੋ ਸੋਚਦਾ ਹੈ ਉਹੋ ਜਿਹਾ ਹੀ ਹੁੰਦਾ ਹੈ, ਉਸ ਦੇ ਵਿਚਾਰ ਹੀ ਉਸ ਨੂੰ ਬਣਾਉਂਦੇ ਹਨ। ਪੁੱਤਰ, ਜਦੋਂ ਤੈਨੂੰ ਇਸ ਗੱਲ ਦੀ ਸਮਝ ਆ ਜਾਏ, ਤੂੰ ਘਰ ਪਰਤ ਆਵੀਂ, ਤੂੰ ਆਪਣੇ ਆਪ ਠੀਕ ਹੋ ਜਾਵੇਂਗਾ। ਮੈਨੂੰ ਪਾਪਾ ਦੀ ਚਿੱਠੀ ਪੜ੍ਹ ਕੇ ਗੁੱਸਾ ਜਿਹਾ ਆਇਆ। ਮੈਨੂੰ ਹਮਦਰਦੀ ਦੀ ਆਸ ਸੀ, ਸਿੱਖਿਆ ਦੀ ਨਹੀਂ। ਮੈਂ ਘਰ ਜਾਣ ਦਾ ਫੈਸਲਾ ਰੱਦ ਕਰ ਦਿੱਤਾ। ਉਸ ਰਾਤ ਮੈਂ ਇੱਕ ਚਰਚ ਵਿੱਚ ਚਲਾ ਗਿਆ ਜਿੱਥੇ ਪ੍ਰਾਰਥਨਾ ਹੋ ਰਹੀ ਸੀ। ਮੈਂ ਪ੍ਰਵਚਨ ਸੁਣਨ ਲੱਗਾ। ਜੋ ਆਪਣੀ ਭਾਵਨਾ ਤੇ ਜਿੱਤ ਪਾ ਲੈਂਦਾ ਹੈ, ਉਹ ਦੇਸ਼ ਜਿੱਤਣ ਵਾਲੇ ਵਿਅਕਤੀ ਨਾਲੋਂ ਵੀ ਜ਼ਿਆਦਾ ਸ਼ਕਤੀਸ਼ਾਲੀ ਹੁੰਦਾ ਹੈ। ਆਪਣੇ ਪਾਪਾ ਦੇ ਵਿਚਾਰ ਰੱਬੀ ਵਿਚਾਰਾਂ ਨਾਲ ਮੇਲ ਖਾਂਦੇ ਦੇਖ ਕੇ ਮੇਰਾ ਬ੍ਰੇਨ ਵਾਸ਼ ਹੋ ਗਿਆ। ਜ਼ਿੰਦਗੀ ਵਿੱਚ ਪਹਿਲੀ ਵਾਰ ਮੈਂ ਸਪਸ਼ਟ ਅਤੇ ਵਿਵੇਕਪੂਰਨ ਢੰਗ ਨਾਲ ਸੋਚਣ ਲੱਗਾ। ਖੁਦ ਨੂੰ ਮੈਂ ਫਿਰ ਆਪਣੇ ਅਸਲੀ ਰੰਗ ਵਿੱਚ ਦੇਖਿਆ। ਮੈਂ ਸੋਚਿਆ ਕਿ ਮੈਂ ਸਾਰੇ ਸੰਸਾਰ ਨੂੰ, ਉਸ ਦੇ ਹਰ ਇੱਕ ਇਨਸਾਨ ਨੂੰ ਬਦਲਣਾ ਚਾਹੁੰਦਾ ਸੀ, ਜਦੋਂ ਕਿ ਜ਼ਰੂਰਤ ਮੈਨੂੰ ਖੁਦ ਨੂੰ ਬਦਲਣ ਦੀ ਸੀ। ਮੈਨੂੰ ਆਪਣੇ ਵਿਚਾਰ ਅਤੇ ਦ੍ਰਿਸ਼ਟੀਕੋਣ ਬਦਲਣਾ ਚਾਹੀਦਾ ਸੀ। ਦੂਸਰੇ ਦਿਨ ਮੈਂ ਵਾਪਸ ਆਪਣੇ ਘਰ ਲਈ ਰਵਾਨਾ ਹੋ ਗਿਆ। ਮੈਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਬਾਰੇ ਸੋਚਿਆ। ਮੈਨੂੰ ਆਪਣਾ ਪਰਿਵਾਰ, ਆਪਣੇ ਦੋਸਤ ਪਿਆਰੇ ਲੱਗਣ ਲੱਗੇ। ਇੱਕ ਹਫ਼ਤੇ ਬਾਅਦ ਮੈਂ ਆਪਣੇ ਕੰਮ ਤੇ ਜਾਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਮੈਂ ਉਸ ਲੜਕੀ ਨਾਲ ਵਿਆਹ ਕਰ ਲਿਆ ਜਿਸ ਦੇ ਖੋ ਜਾਣ ਦਾ ਮੈਨੂੰ ਡਰ ਸੀ। ਹੁਣ ਸਾਡਾ ਪੰਜ ਜੀਆਂ ਦਾ ਇੱਕ ਸੁਖੀ ਪਰਿਵਾਰ ਹੈ। ਰੱਬ ਦਾ ਸ਼ੁਕਰ ਹੈ ਕਿ ਮੈਂ ਆਰਥਿਕ ਅਤੇ ਮਾਨਸਿਕ ਰੂਪ ਵਿੱਚ ਸੁਖੀ ਹਾਂ। ਪਹਿਲਾਂ ਮੈਂ ਇੱਕ ਛੋਟੇ ਜਿਹੇ ਡਿਪਾਰਟਮੈਂਟ ਵਿੱਚ ਅੱਠ ਕਾਰੀਗਰਾਂ ਉੱਤੇ ਫੋਰਮੈਨ ਦਾ ਕੰਮ ਕਰਦਾ ਸੀ। ਹੁਣ ਮੈਂ ਕਾਟਨ ਬਣਾਉਣ ਵਾਲੇ ਕਾਰਖਾਨੇ ਵਿੱਚ ਚਾਰ ਸੌ ਪੰਜਾਹ ਬੰਦਿਆਂ ਉੱਤੇ ਸੁਪਰਡੈਂਟ ਸੀ। ਜ਼ਿੰਦਗੀ ਦੀਆਂ ਅਸਲ ਕਦਰਾਂ ਕੀਮਤਾਂ ਹੁਣ ਮੇਰੀ ਸਮਝ 'ਚ ਪਈਆਂ ਹਨ। ਹੁਣ ਜਦੋਂ ਅਸ਼ਾਂਤ ਪਲ ਮੇਰੇ ਜੀਵਨ ਵਿੱਚ ਆਉਂਦੇ ਹਨ, ਜਿਵੇਂ ਕਿ ਸਾਡੇ ਸਾਰਿਆਂ ਦੀ ਲਾਈਫ 'ਚ ਹੁੰਦਾ ਹੈ, ਉਦੋਂ ਮੈਂ ਆਪਣੇ ਵਿਚਾਰ ਅਤੇ ਦ੍ਰਿਸ਼ਟੀਕੋਣ ਬਦਲ ਦਿੰਦਾ ਹਾਂ ਅਤੇ ਸਭ ਕੁਝ ਠੀਕ ਹੋ ਜਾਂਦਾ ਹੈ। ਮੈਂ ਓਨੈਸਟਲੀ ਕਹਿ ਸਕਦਾ ਹਾਂ ਕਿ ਡਿਪਰੈਸ਼ਨ ਦਾ ਐਕਸਪੀਰੀਅੰਸ ਕਰਕੇ ਮੈਂ ਖੁਸ਼ ਹਾਂ, ਕਿਉਂਕਿ ਇਸ ਤੋਂ ਬਿਨਾਂ ਆਪਣੇ ਸਰੀਰ ਅਤੇ ਦਿਮਾਗ ਤੇ ਹੋਣ ਵਾਲੇ ਵਿਚਾਰਾਂ ਦੀ ਸ਼ਕਤੀ ਦੇ ਅਸਰ ਦਾ ਗਿਆਨ ਮੈਨੂੰ ਨਹੀਂ ਸੀ ਹੋਣਾ। ਹੁਣ ਮੈਂ ਮਹਿਸੂਸ ਕਰਦਾ ਹਾਂ ਕਿ ਪਿਤਾ ਜੀ ਨੇ ਸਹੀ ਕਿਹਾ ਸੀ ਕਿ ਮੇਰੇ ਕਲੇਸ਼ ਦਾ ਕਾਰਨ ਬਾਹਰਲੇ ਹਾਲਾਤ ਨਹੀਂ ਸਨ, ਸਗੋਂ ਮੇਰੇ ਆਪਣੇ ਵਿਚਾਰ ਸਨ। ਜਦੋਂ ਮੈਨੂੰ ਇਸ ਸੱਚ ਦਾ ਅਨੁਭਵ ਹੋਇਆ ਤਾਂ ਮੈਂ ਠੀਕ ਹੋ ਗਿਆ। ਹੁਣ ਮੈਂ ਕਹਿ ਸਕਦਾ ਹਾਂ ਕਿ ਸਾਡੇ ਜੀਵਨ ਦੀ ਸੁੱਖ ਸ਼ਾਂਤੀ ਪੂਰੀ ਤਰ੍ਹਾਂ ਸਾਡੀ ਮਾਨਸਿਕ ਅਵਸਥਾ ਤੇ ਨਿਰਭਰ ਹੈ। ਦਿਮਾਗ ਆਪਣੀ ਥਾਂ ਤੇ ਇੱਕ ਹੀ ਹੈ ਅਤੇ ਇਹ ਆਪਣੇ ਵਿਚਾਰਾਂ ਨਾਲ ਸਵਰਗ ਨੂੰ ਨਰਕ ਅਤੇ ਨਰਕ ਨੂੰ ਸਵਰਗ ਬਣਾ ਸਕਦਾ ਹੈ। ਸੋ ਦੋਸਤੋ, ਸਾਡੇ ਉਦੇਸ਼ਾਂ ਯਾਨੀ ਗੋਲਸ ਜਾਂ ਏਮਜ਼ ਨੂੰ ਸਾਕਾਰ ਬਣਾਉਣ ਵਾਲੀ ਇਲਾਹੀ ਸ਼ਕਤੀ ਸਾਡੇ ਅੰਦਰ ਹੀ ਹੈ। ਮਨੁੱਖ ਨੂੰ ਸਿੱਧੇ ਰੂਪ ਵਿੱਚ ਜੋ ਵੀ ਪ੍ਰਾਪਤ ਹੁੰਦਾ ਹੈ, ਉਸ ਦੇ ਵਿਚਾਰਾਂ ਦਾ ਹੀ ਨਤੀਜਾ ਹੈ।
ਵਿਚਾਰਾਂ ਦੀ ਉੱਚਤਾ ਨਾਲ ਹੀ ਉੱਨਤੀ, ਜਿੱਤ, ਸਫਲਤਾ ਸੰਭਵ ਹੈ। ਮਾੜੇ ਵਿਚਾਰਾਂ ਦੇ ਕਾਰਨ ਬੰਦਾ ਕਮਜ਼ੋਰ, ਤੁੱਛ ਤੇ ਦੁਖੀ ਬਣਿਆ ਰਹਿੰਦਾ ਹੈ। ਇਨਸਾਨ ਨੂੰ ਧਰਤੀ ਤੇ ਰਾਜ ਕਰਨ ਦਾ ਅਧਿਕਾਰ ਮਿਲਿਆ ਹੋਇਆ ਹੈ। ਦੋਸਤੋ, ਜੇਕਰ ਚੜ੍ਹਦੀ ਕਲਾ ਦੇ ਕਨਸੈਪਟ ਨੂੰ ਅਪਣਾ ਲਈਏ ਤਾਂ ਅਸੀਂ ਹਰ ਮੈਦਾਨ ਫਤਿਹ ਕਰ ਸਕਦੇ ਹਾਂ। ਤਾਂ ਆਓ ਕੁਝ ਸੰਕਲਪ ਲਈਏ। ਅੱਜ ਮੈਂ ਖੁਸ਼ ਰਹਾਂਗਾ। ਸੁੱਖ ਆਪਣੇ ਅੰਦਰ ਹੀ ਰਹਿੰਦਾ ਹੈ, ਕਿਤੇ ਬਾਹਰ ਨਹੀਂ। ਅੱਜ ਮੈਂ ਵਰਤਮਾਨ ਅਨੁਸਾਰ ਢਲਣ ਦੀ ਕੋਸ਼ਿਸ਼ ਕਰਾਂਗਾ। ਮੈਂ ਦੂਸਰਿਆਂ ਨੂੰ ਆਪਣੇ ਅਨੁਸਾਰ ਢਾਲਣ ਦੀ ਕੋਸ਼ਿਸ਼ ਨਹੀਂ ਕਰਾਂਗਾ। ਮੈਂ ਆਪਣੇ ਸਰੀਰ ਨੂੰ ਹਿਫਾਜ਼ਤ ਨਾਲ ਰੱਖਾਂਗਾ। ਮੈਂ ਖੁਦ ਨੂੰ ਪਿਆਰ ਕਰਾਂਗਾ, ਕਿਉਂਕਿ ਜੇਕਰ ਮੈਂ ਆਪਣੇ ਆਪ ਨੂੰ ਪਿਆਰ ਨਹੀਂ ਕਰਾਂਗਾ ਤਾਂ ਦੂਸਰੇ ਲੋਕ ਮੈਨੂੰ ਪਿਆਰ ਕਿਉਂ ਕਰਨਗੇ? ਮੈਂ ਐਕਸਰਸਾਈਜ਼ ਕਰਾਂਗਾ। ਮੈਂ ਹੈਲਦੀ ਖਾਵਾਂਗਾ। ਮੈਂ ਆਪਣੇ ਸਰੀਰ ਦਾ ਨਿਰਾਦਰ ਨਹੀਂ ਕਰਾਂਗਾ। ਮੇਰਾ ਤੰਦਰੁਸਤ ਸਰੀਰ ਹੀ ਮੇਰੀ ਪ੍ਰੋਗਰੈਸ ਵਿੱਚ ਸਹਾਇਕ ਹੋਵੇਗਾ। ਮੈਂ ਆਪਣੇ ਮਨ ਤੇ ਕਾਬੂ ਰੱਖਾਂਗਾ ਅਤੇ ਇਸ ਨੂੰ ਤਕੜਾ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਮੈਂ ਚੰਗੀਆਂ ਗੱਲਾਂ ਸਿੱਖਾਂਗਾ। ਮੈਂ ਆਪਣੇ ਵਿਚਾਰਾਂ ਨੂੰ ਭਟਕਣ ਨਹੀਂ ਦਿਆਂਗਾ। ਮੈਂ ਵਧੀਆ ਕਿਤਾਬਾਂ ਨਾਲ ਸਾਂਝ ਪਾਵਾਂਗਾ। ਮੈਂ ਦੂਸਰਿਆਂ ਦਾ ਭਲਾ ਕਰਨ ਦੀ ਕੋਸ਼ਿਸ਼ ਕਰਾਂਗਾ। ਮੈਂ ਘੱਟੋ-ਘੱਟ ਦੋ ਕੰਮ ਜ਼ਰੂਰ ਅਜਿਹੇ ਕਰਾਂਗਾ ਜਿਨ੍ਹਾਂ ਨੂੰ ਕਰਨ ਦਾ ਮਨ ਹੋਵੇ। ਮੈਂ ਆਪਣਾ ਸੁਭਾਅ ਚੰਗਾ ਬਣਾਵਾਂਗਾ, ਸੋਹਣਾ ਦਿਖਣ ਦੀ ਕੋਸ਼ਿਸ਼ ਕਰਾਂਗਾ ਅਤੇ ਚੰਗੇ ਲੱਗਣ ਵਾਲੇ ਕੱਪੜੇ ਪਹਿਨਾਂਗਾ। ਮੈਂ ਆਪਣੇ ਬੋਲਾਂ ਅੰਦਰ ਮਿਠਾਸ ਅਤੇ ਨਰਮੀ ਘੋਲਾਂਗਾ। ਮੈਂ ਦੂਸਰਿਆਂ ਦੀ ਤਾਰੀਫ਼ ਕਰਨ ਵਿੱਚ ਕੰਜੂਸੀ ਨਹੀਂ ਵਰਤਾਂਗਾ। ਮੈਂ ਕਿਸੇ ਦੀ ਆਲੋਚਨਾ ਨਹੀਂ ਕਰਾਂਗਾ, ਕਿਸੇ ਵਿੱਚ ਦੋਸ਼ ਨਹੀਂ ਕੱਢਾਂਗਾ, ਕਿਸੇ ਨੂੰ ਠੀਕ ਕਰਨ ਜਾਂ ਸੁਧਾਰਨ ਦਾ ਯਤਨ ਨਹੀਂ ਕਰਾਂਗਾ। ਜਿੰਨਾ ਹੋ ਸਕਿਆ ਮੈਂ ਆਪਣੇ ਆਪ ਨੂੰ ਠੀਕ ਕਰਾਂਗਾ। ਅੱਜ ਮੈਂ ਵਰਤਮਾਨ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਾਂਗਾ। ਮੈਂ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਇੱਕੋ ਵਾਰੀ ਹੱਥ 'ਚ ਨਹੀਂ ਲਵਾਂਗਾ। ਅੱਜ ਤੋਂ ਮੈਂ ਹਰ ਦਿਨ ਲਈ ਆਪਣੀ ਟੂ do list ਤਿਆਰ ਕਰਾਂਗਾ। ਦਿਨ ਦੇ ਹਰ ਘੰਟੇ ਵਿੱਚ ਜੋ ਕੁਝ ਮੈਂ ਕਰਨਾ ਹੈ, ਉਸ ਨੂੰ ਲਿਖ ਲਵਾਂਗਾ। ਚਾਹੇ ਮੈਂ ਉਸ ਟੂ do list ਨੂੰ ਪੂਰੀ ਤਰ੍ਹਾਂ ਫੋਲੋ ਨਾ ਕਰ ਸਕਾਂ, ਪਰ ਉਸ ਨੂੰ ਬਣਾਵਾਂਗਾ ਜ਼ਰੂਰ, ਕਿਉਂਕਿ ਦੋਸਤੋ, ਜਦੋਂ ਅਸੀਂ ਅਜਿਹਾ ਲਗਾਤਾਰ ਕਰਦੇ ਹਾਂ ਤਾਂ ਹੌਲੀ-ਹੌਲੀ ਸਾਡੇ ਸਾਰੇ ਕੰਮ ਸਾਡੇ ਟਾਈਮ ਟੇਬਲ ਦੇ ਅਕੋਰਡਿੰਗ ਹੋਣੇ ਸ਼ੁਰੂ ਹੋ ਜਾਂਦੇ ਹਨ। ਦਿਨ 'ਚ ਕੁਝ ਸਮਾਂ ਮੈਂ ਆਪਣੇ ਆਰਾਮ ਲਈ ਵੀ ਰੱਖਾਂਗਾ। ਕੁਝ ਟਾਈਮ ਮੈਂ ਆਪਣੇ ਆਪ ਨਾਲ ਬਿਤਾਵਾਂਗਾ। ਉਸ ਵੇਲੇ ਮੇਰਾ ਫੋਨ ਸਵਿਚ ਆਫ ਰਹੇਗਾ। ਮੈਂ ਮੈਡੀਟੇਸ਼ਨ ਕਰਾਂਗਾ ਅਤੇ ਵਧੀਆ ਸੰਗੀਤ ਸੁਣਾਂਗਾ। ਦੋਸਤੋ, ਜੇਕਰ ਅਸੀਂ ਆਪਣੇ ਮਨ ਵਿੱਚ ਸੁੱਖ ਸ਼ਾਂਤੀ ਦਾ ਵਿਕਾਸ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਡਿਸਿਪਲਿਨ 'ਚ ਰਹਿਣਾ ਪਵੇਗਾ। ਆਨੰਦਪੂਰਨ ਢੰਗ ਨਾਲ ਸੋਚੋ ਅਤੇ ਵਿਚਰੋ, ਤੁਸੀਂ ਆਨੰਦ ਮਹਿਸੂਸ ਕਰੋਗੇ। ਆਪਣਾ ਅੱਜ ਸੰਵਾਰ ਲਓ, ਤੁਹਾਡਾ ਕੱਲ੍ਹ ਆਪਣੇ ਆਪ ਸੰਵਰ ਜਾਵੇਗਾ। ਧੰਨਵਾਦ। ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ 'ਚ ਇੱਕ ਨਵੀਂ ਕਿਤਾਬ ਦੇ ਨਾਲ। ਤਦ ਤੱਕ ਲਈ ਜ਼ਿੰਦਗੀ ਜ਼ਿੰਦਾਬਾਦ।